ਅੱਛਾ।
ਅਸੀਂ ਉਹਦੇ ਕੋਲ ਆ ਜੀ। ਹੁਣ ਉਹਨੂੰ ਛੱਡ ਕੇ ਕਿ ਉਹ ਕਹੀ ਜਾਂਦਾ ਕਿ ਇੱਕ ਵਾਰੀ ਗੇੜਾ ਲਾ ਕੇ ਆਓ, ਗੇੜਾ ਲਾ ਕੇ ਆਓ ਬਾਰਡਰ ਤੇ। ਕਹਿੰਦਾ ਕਿ ਇੱਕ ਵਾਰੀ ਮੈਨੂੰ ਭਾਵੇਂ ਵੀਲ ਚੇਅਰ ਤੇ ਲੈ ਜਾਓ, ਇੱਕ ਵਾਰੀ ਲੈ ਕੇ ਤੇ ਜਾਓ ਜਿੱਥੇ ਮੇਰੇ ਸੱਟ ਲਗਾਈ ਸੀ ਇਹਨਾਂ ਨੇ।
ਅੱਛਾ।
ਕੋਈ ਇੱਕ ਹੋਰ ਚੀਜ਼, ਪਰਿਵਾਰ ਦੇ ਵਿੱਚ ਤਾਂ ਕੋਈ ਹੈ ਨਹੀਂ ਆ, ਸਿਰਫ ਮਾਂ ਹੀ ਮਾਂ ਵਾ। ਲੁਧਿਆਣੇ ਤੋਂ ਆ ਮੁੰਡਾ ਜੀ ਸਾਡੇ ਨਾਲ।
ਅੱਛਾ।
ਸਿਰਫ ਉਹਦੀ ਮਾਂ ਹੀ ਮਾਂ ਵਾ ਕੱਲੀ, ਤੇ ਪੰਜ ਛੇ ਹਜ਼ਾਰ ਰੁਪਏ ਤਨਖਾਹ ਤੇ ਕੰਮ ਕਰਦਾ ਸੀਗਾ ਟੈਕਸੀ ਸਟੈਂਡ ਤੇ ਵਿਚਾਰਾ।
ਹਾਂ। ਹਾਂ। ਅੱਛਾ।
ਹੁਣ ਬੱਜਰ ਕਰਦਾ, ਇੱਕ ਸਾਲ ਲਈ ਉਹਨੂੰ ਬਾਤਾ ਉਸ ਮੁੰਡੇ ਨੂੰ। ਬਾਂਹ ਦੇ ਵਿੱਚੋਂ ਦੀ ਗੋਲੀ ਲੰਘੀ ਸੀਗੀ, ਆਰ ਪਾਰ
ਅੱਛਾ।
ਇੱਕ ਦੀ ਪੈਰ ਦੀ ਅੱਡੀ।
ਹੋ ਗਈ ਜੀ।
ਹਾਂ।
ਇੱਕ ਦੀ ਪੈਰ ਦਾ ਗਿੱਟਾ ਨਿਕਲਿਆ ਹੋਇਆ ਸੀ। ਇੱਕ ਬਾਪੂ ਆਉਣ ਦਿਆ ਸੀਗਾ ਇੱਥੇ ਧਰਨੇ ਦੇ ਵਿੱਚ ਮੋਟਰਸਾਈਕਲ ਤੇ, ਆਉਣ ਦੇ ਨਾਲ ਹੀ ਉਸਦੀ ਨਾ ਮਤਲਬ ਕਿ ਐਕਸੀਡੈਂਟ ਹੋਣ ਦੇ ਨਾਲ ਉਹਦੀ ਮੌਤ ਹੋ ਗਈ ਹੈ ਬਾਪੂ।
ਹਾਂ। ਹੂੰ।
ਤਰੀਕ ਤੋਂ ਆਏ ਆ।
ਹਾਂ, ਅੱਛਾ ਬਾਈ, ਕਿਵੇਂ ਉੱਥੇ ਹਸਪਤਾਲਾਂ ਦੇ ਵਿੱਚ ਕੀ ਸਿਚੁਏਸ਼ਨ ਹੈ? ਠੀਕ ਨੇ ਸਾਰੇ ਬੰਦੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਚੜ੍ਹਦੀ ਕਲਾ ਜੀ। ਸੋਲਾਂ ਤਰੀਕ ਨੂੰ ਸਾਡੇ ਤੇ ਹਮਲਾ ਹੋਇਆ ਸੀਗਾ।
ਹਾਂ।
ਸੋਲਾਂ ਤਰੀਕ ਦੇ ਅਸੀਂ ਵੀ ਇੱਥੇ ਮਤਲਬ ਕਿ ਹਸਪੀਟਲ ਦੇ ਵਿੱਚ ਆ। ਸਾਡੇ ਫਰੈਂਡ ਦੀ ਲੱਤ ਟੁੱਟੀ ਆ ਦੋ ਥਾਂ ਤੋਂ ਜੀ।
ਅੱਛਾ।
ਅਸੀਂ ਉਹਦੇ ਕੋਲ ਆ ਜੀ। ਹੁਣ ਉਹਨੂੰ ਛੱਡ ਕੇ ਕਿ ਉਹ ਕਹੀ ਜਾਂਦਾ ਕਿ ਇੱਕ ਵਾਰੀ ਗੇੜਾ ਲਾ ਕੇ ਆਓ, ਗੇੜਾ ਲਾ ਕੇ ਆਓ ਬਾਰਡਰ ਤੇ। ਨਾਲ ਬਾਬਾ ਜੀ ਦੋ ਵਜੇ ਦੇ ਕਾਹਲੇ ਪਈ ਜਾਂਦੇ ਕਿ ਬਾਰਡਰ ਤੇ ਗੇੜਾ ਲਾ ਕੇ ਆਉਣਾ ਆਪਾਂ, ਗੇੜਾ ਲਾ।
ਅੱਛਾ। ਅੱਛਾ।
ਅਸੀਂ ਫੇਰ ਇੱਥੇ ਇੱਕ ਵਾਰੀ ਗੇੜਾ ਲਗਾਉਣ ਆਏ ਆ ਦੁਬਾਰਾ ਜੀ, ਵੀ ਦੇਖਣ ਆਏ ਆ ਜੀ।
ਅੱਛਾ, ਯਾਨੀ ਕਿ ਧਿਆਨ ਇੱਥੇ ਹੀ ਹੈ, ਉੱਥੇ ਭਾਵੇਂ ਹਸਪਤਾਲਾਂ ਦੇ ਵਿੱਚ ਨੇ, ਧਿਆਨ ਇੱਥੇ ਜੁੜਿਆ ਹੋਇਆ।
ਹਾਂਜੀ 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 ਇਹ ਸਾਰੇ ਕਿਸਾਨਾਂ ਵੀਰਾਂ ਦੇ ਨਾਲ ਆ ਡਟ ਕੇ ਰਹਿਣਾ ਜੀ ਅਸੀਂ।
ਹਾਂ। ਹਾਂ।
ਅਸੀਂ ਆਪਣਾ ਹੱਕ ਲੈ ਕੇ ਫੇਰ ਹੀ ਘਰਾਂ ਨੂੰ ਮੁੜਨਾ, ਏਦਾਂ ਨਹੀਂ ਮੁੜਨਾ ਜੀ।
ਹਾਂ, ਜਜ਼ਬਾ ਪੂਰਾ ਉੱਥੇ ਹਸਪਤਾਲਾਂ ਦੇ ਵਿੱਚ ਵੀ ਨੌਜਵਾਨਾਂ 'ਚ।
ਹਾਂਜੀ ਹਾਂਜੀ ਪੂਰਾ ਜਜ਼ਬਾ ਪੂਰਾ ਜੀ। ਦੋ ਵਜੇ ਦਾ ਬਾਬਾ ਜੀ ਸਾਨੂੰ ਕਹਿ ਰਿਹਾ ਜੀ, ਉਹ ਖੁਦ ਵੀ ਸਾਡਾ ਦੋਸਤ ਕਹਿ ਰਿਹਾ, ਕਹਿੰਦਾ ਕਿ ਇੱਕ ਵਾਰੀ ਮੈਨੂੰ ਭਾਵੇਂ ਵੀਲ ਚੇਅਰ ਤੇ ਲੈ ਜਾਓ, ਇੱਕ ਵਾਰੀ ਲੈ ਕੇ ਤੇ ਜਾਓ ਜਿੱਥੇ ਮੇਰੇ ਸੱਟ ਲਗਾਈ ਸੀ ਇਹਨਾਂ ਨੇ।
ਹਾਂ। ਅੱਛਾ।
ਤੇ ਫਿਰ ਵੀ
ਉਹ ਲੱਤ ਟੁੱਟੀ ਚ ਵੀ ਆਉਣ ਨੂੰ ਫਿਰਦਾ ਉਰੇ।
ਉਹਦੇ ਅੱਛਾ, ਉਹ ਕਿਵੇਂ ਕਿਵੇਂ ਜ਼ਿਆਦਾ ਫ੍ਰੈਕਚਰ ਹੋ ਗਈ, ਕਿਵੇਂ?
ਹਾਂ, ਉਹ ਆ ਦੋ ਦੋ ਜਗ੍ਹਾ ਤੋਂ
ਹਾਂਜੀ, ਦੋ ਥਾਂ ਤੋਂ ਫ੍ਰੈਕਚਰ ਹੋ ਗਈ ਲੱਤ ਉਹਦੀ ਜੀ।
ਹਾਂ।
ਪਰਿਵਾਰ ਦੇ ਵਿੱਚ ਉਹਦਾ ਇਹ ਵੀ ਦੇਖੋ ਇੱਕ ਹੋਰ ਚੀਜ਼, ਪਰਿਵਾਰ ਦੇ ਵਿੱਚ ਉਹਦਾ ਕੋਈ ਹੈ ਨਹੀਂ ਆ, ਸਿਰਫ ਮਾਂ ਹੀ ਮਾਂ ਵਾ। ਲੁਧਿਆਣੇ ਤੋਂ ਆ ਮੁੰਡਾ ਜੀ ਸਾਡੇ ਨਾਲ।
ਅੱਛਾ।
ਸਿਰਫ ਉਹਦੀ ਮਾਂ ਹੀ ਮਾਂ ਵਾ ਕੱਲੀ, ਤੇ ਪੰਜ ਛੇ ਹਜ਼ਾਰ ਰੁਪਏ ਤਨਖਾਹ ਤੇ ਕੰਮ ਕਰਦਾ ਸੀਗਾ ਟੈਕਸੀ ਸਟੈਂਡ ਤੇ ਵਿਚਾਰਾ।
ਹਾਂ। ਹਾਂ। ਅੱਛਾ।
ਹੁਣ ਬੱਜਰ ਕਰਦਾ, ਇੱਕ ਸਾਲ ਲਈ ਉਹਨੂੰ ਬਾਤਾ ਉਸ ਮੁੰਡੇ ਮੁੰਡੇ ਨੂੰ ਜੀ।
ਹਾਂ, ਇਹ ਕਿਵੇਂ ਫ੍ਰੈਕਚਰ ਕਿਵੇਂ ਹੋਈ ਸੀ ਉਦੋਂ?
ਫ੍ਰੈਕਚਰ ਜੀ ਉਹਨਾਂ ਨੇ ਗੋਲਾ ਮਾਰਿਆ ਜੀ, ਉਹਦੇ ਨਾਲ ਪੈਰ ਤੇ ਗੋਲਾ ਮਾਰਿਆ ਜੀ। ਗੋਲਾ ਵੱਜਾ ਜਦੋਂ ਤੇ ਉਹਦੇ ਪੈਰ ਤੇ ਹੀ ਫਟ ਗਿਆ ਜੀ, ਨਾਲ ਫਟ ਗਿਆ, ਦੋ ਥਾਂ ਤੋਂ ਲੱਤ ਟੁੱਟੀ ਜੀ।
ਹਾਂ।
ਇੱਥੋਂ ਸਿੰਘਾਂ ਨੇ ਚੁੱਕਿਆ ਜੀ, ਅਸੀਂ ਤੇ ਅੱਗੇ ਸੀਗੇ,
ਹਾਂ। ਹਾਂ।
ਪਾਣੀ ਦੀ ਸੇਵਾ ਕਰਦਾ ਸੀ ਜੀ।
ਪਾਣੀ ਜਲ ਦੀ ਸੇਵਾ ਹੀ ਕਰਦੇ ਪਏ ਸੀਗੇ ਸਾਰੇ ਜਣੇ। ਜਦੋਂ ਯਕਦਮ ਪਤਾ ਲੱਗਾ ਫਾਇਰਿੰਗ ਹੋਣੀ ਸ਼ੁਰੂ ਹੋ ਗਈ ਆ ਜੀ, ਤੇ ਅਸੀਂ ਉੱਥੋਂ ਜਦੋਂ ਭੱਜਣ ਲੱਗੇ ਤੇ ਜਦੋਂ ਸਾਡਾ ਧਿਆਨ ਪਿਆ ਕਿ ਸਾਡਾ ਭਰਾ ਵੀ ਉੱਥੇ ਖਲੋ ਡਿੱਗ ਪਿਆ ਜੀ।
ਅੱਛਾ। ਹਾਂ। ਹਾਂ।
ਅਸੀਂ ਉਹਨੂੰ ਚੁੱਕਿਆ ਗਿਆ ਐਂਬੂਲੈਂਸ ਦੇ ਵਿੱਚ, ਭਰਾਵਾਂ ਨੇ ਬਹਾਇਆ ਸਾਨੂੰ ਤੇ ਅਸੀਂ ਭਾਗੇ ਏਪੀ ਜੈਨ ਰਾਜਪੁਰਾ ਹਸਪੀਟਲ ਦੇ ਵਿੱਚ ਲੈ ਗਏ।
ਹਾਂ। ਹਾਂ।
ਉੱਥੇ ਹੀ ਆ ਹੁਣ ਵੀ ਵੀਰ ਸਾਡਾ ਜੀ।
ਅੱਛਾ, ਕਿੰਨੇ ਕੁ ਨੌਜਵਾਨ ਨੇ ਉੱਥੇ?
ਉੱਥੇ ਅੱਠ ਦਸ ਜਣੇ ਹੈਗੇ ਆ ਜੀ, ਕਹੀਏ ਪਟਿਆਲੇ ਦੋ ਤਿੰਨ ਸ਼ਿਫਟ ਕੀਤੇ ਆ ਜੀ ਮੁੰਡੇ।
ਬਾਕੀ ਸ਼ਿਫਟ ਕਰਤੇ ਪਟਿਆਲੇ ਜੀ।
ਇੱਕ ਦੇ ਮੁੰਡੇ ਦੇ ਬਾਂਹ ਦੇ ਵਿੱਚੋਂ ਦੀ ਗੋਲੀ ਲੰਘੀ ਸੀਗੀ, ਆਰ ਪਾਰ
ਅੱਛਾ।
ਇੱਕ ਦੀ ਪੈਰ ਦੀ ਅੱਡੀ।
ਹੋ ਗਈ ਜੀ।
ਹਾਂ।
ਇੱਕ ਦੀ ਪੈਰ ਦਾ ਗਿੱਟਾ ਨਿਕਲਿਆ ਹੋਇਆ ਸੀਗਾ।
ਅੱਛਾ, ਕਿੰਨੇ ਨੌਜਵਾਨ ਨੇ ਬਾਈ ਉੱਥੇ ਟੋਟਲ?
ਉੱਥੇ ਇਸ ਟਾਈਮ ਮੇਰੇ ਹਿਸਾਬ ਨਾਲ ਸੱਤ ਜਣੇ ਆ ਜੀ,
ਛੇ ਸੱਤ।
ਅੱਛਾ।
ਬਾਕੀ ਚਾਰ ਜਣੇ ਜ਼ਿਆਦਾ ਸੀਰੀਅਸ ਸੀ, ਉਹ ਪਟਿਆਲੇ ਸ਼ਿਫਟ ਕਰਤੇ ਜੀ।
ਅੱਜ ਇੱਕ ਬਾਪੂ ਆਉਣ ਦਿਆ ਸੀਗਾ ਇੱਥੇ ਧਰਨੇ ਦੇ ਵਿੱਚ ਮੋਟਰਸਾਈਕਲ ਤੇ, ਆਉਣ ਦੇ ਨਾਲ ਹੀ ਉਸਦੀ ਨਾ ਮਤਲਬ ਕਿ ਐਕਸੀਡੈਂਟ ਹੋਣ ਦੇ ਨਾਲ ਉਹਦੀ ਮੌਤ ਹੋ ਗਈ ਹੈ ਬਾਪੂ ਜੀ ਦੀ।
ਹਾਂ। ਹੂੰ। ਅੱਛਾ।
ਹਾਂਜੀ।
ਹਾਂਜੀ।
ਹਾਂ, ਇਹ ਫਿਰ ਤੁਸੀਂ ਇਹ ਸੇਵਾ ਤੇ ਲੱਗੇ ਹੋਏ ਹੋ ਐਂਬੂਲੈਂਸਾਂ ਦੇ ਨਾਲ ਅ, ਲੱਗੇ ਹੋ?
ਨਹੀਂ ਨਹੀਂ ਵਾਹਿਗੁਰੂ ਜੀ, ਮੈਂ ਤੇ ਧਰਨੇ ਤੇ ਆਇਆ, ਇਹ ਐਂਬੂਲੈਂਸ ਤੇ ਵੀਰ ਭਰਾ ਜੀ।
ਅੱਛਾ।
ਅਸੀਂ ਤੇ ਸਿਰਫ ਆਪਣੇ ਕਿਸਾਨਾਂ ਨਾਲ ਵੀਰਾਂ ਨਾਲ ਆਏ ਸੀਗੇ।
ਹਾਂ, ਇਹ ਫਿਰ ਸਪੈਸ਼ਲ ਐਂਬੂਲੈਂਸ ਇੱਥੇ ਤੱਕ ਤੁਸੀਂ ਦਿਖਾਉਣ ਲਈ ਲੈ ਕੇ ਆਏ ਹੋ?
ਬਾਪੂ ਨੂੰ।
ਹਾਂਜੀ, ਬਾਪੂ ਦੋ ਵਜੇ ਦੇ ਮਗਰ ਪਏ ਬਈ।
ਹਾਂਜੀ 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 ਬਾਪੂ ਜੀ ਦੋ ਵਜੇ ਦਾ ਕਾਹਲਾ ਪਿਆ ਸੀਗਾ ਤੇ ਇੱਕ ਵਾਰੀ ਮੈਨੂੰ ਜਾ ਕੇ ਆਉਣ ਦੋ, ਮੈਨੂੰ ਜਾ ਕੇ ਆਉਣ ਦੋ ਜੀ ਬਾਰਡਰ ਤੇ।
ਹਾਂ
ਅਸੀਂ ਫਿਰ ਉਹਨੂੰ ਲੈ ਕੇ ਫਿਰ ਅਸੀਂ ਛੁੱਟੀ ਲੈ ਕੇ ਉੱਥੋਂ ਆਏ ਹਸਪੀਟਲ ਤੋਂ ਦਸ ਪੰਦਰਾਂ ਮਿੰਟ ਦੀ, ਤੇ ਹੁਣ ਫਿਰ ਵਾਪਸ ਉੱਥੇ ਹਸਪੀਟਲ ਲੈ ਕੇ ਜਾ ਰਹੇ ਬਾਪੂ ਜੀ ਨੂੰ।
ਹੁਣ ਫੇਰ ਵਾਪਸ ਹਸਪੀਟਲ।
ਹਾਂ, ਅੱਛਾ ਬਾਪੂ, ਅ, ਹੁਣ ਦੇਖ ਲਿਆ ਫਿਰ ਮਾਹੌਲ, ਹੁਣ ਠੀਕ ਆ ਇੱਥੇ?
ਖੁੱਲੀ ਗੱਲ ਕਰ ਲਿਆ ਕਰੀ। ਵੇ ਵੇਲਾ ਜੇ ਬਸ ਅਸੀਂ ਕਿਸਾਨਾਂ ਦੇ ਸਿਰ ਤੇ ਆ, ਜਦੋਂ ਮਾੜਾ ਜਿਹਾ ਉਹਨਾਂ ਨੇ ਕਿਹਾ ਚੜ੍ਹਦੀ ਕਲਾ।
ਹਾਂ ਹਾਂ ਹਾਂ, ਠੀਕ ਹੈ, ਠੀਕ ਹੈ। ਤਾਂ ਬਾਈ ਜੀ, ਇਹ ਕਿਵੇਂ ਦੇਖ ਰਹੇ ਹੋ ਬਜ਼ੁਰਗਾਂ ਦਾ ਹੌਸਲਾ ਦੇਖੋ ਤੁਸੀਂ?
ਸਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਹਾਂ
ਮੈਂ ਕਰਨਾਲ ਦੀ ਧਰਤੀ ਤੋਂ ਜੀ, ਹਰਿਆਣੇ ਤੋਂ।
ਹਾਂ
ਹਾਂਜੀ, ਆਪਾਂ ਆਉਂਦੇ ਰਹਿੰਦੇ ਆ ਤੇ ਇਹ ਬਜ਼ੁਰਗਾਂ ਦੇ ਆਸ਼ੀਰਵਾਦ ਨਾਲ ਹੀ ਸਾਰਾ ਕੁਝ ਚੱਲ ਰਿਹਾ ਜੀ।
ਹੂੰ
ਤੇ ਪਰ ਸਰਕਾਰ ਕਿਸੇ ਪਾਸਿਓਂ ਵੀ ਕੋਈ ਕਸਰ ਨਹੀਂ ਛੱਡਦੀ ਪਈ, ਜੋ ਵੀ ਇਹਨਾਂ ਤੋਂ ਜ਼ੋਰ ਲੱਗਦਾ ਉਹ ਲਾ ਰਹੇ ਨੇ।
ਹਾਂ
ਤੇ ਬਾਕੀ ਇਹ ਵੀ ਜੀ ਡਟੇ ਪਏ ਆ, ਕੋਈ ਕਿਸੇ ਪ੍ਰਕਾਰ ਦੀ ਚਿੰਤਾ ਨਹੀਂ, ਜੋ ਕੁਛ ਇਹ ਮਰਜ਼ੀ ਕਰ ਲੈਣ, ਕੋਈ ਐਸਾ ਫਰਕ ਨਹੀਂ ਪੈਂਦਾ ਸੰਗਤ ਨੂੰ।
ਹਾਂ ਹਾਂ ਹਾਂ, ਠੀਕ ਹੈ, ਠੀਕ ਹੈ ਬਾਈ ਜੀ। ਤਾਂ ਇਹ ਹੌਸਲੇ ਨੇ ਜਿਹੜੇ ਉਹ ਬਣੇ ਹੋਏ ਨੇ। ਤਾਂ ਇਹ ਐਂਬੂਲੈਂਸ ਸਪੈਸ਼ਲ ਲੈ ਕੇ ਆਏ ਸੀਗੇ ਸਿਰਫ ਬਜ਼ੁਰਗ ਨੂੰ ਦਿਖਾਉਣ ਦੇ ਵਾਸਤੇ ਕਿ ਬਾਰਡਰ ਤੇ ਮਾਹੌਲ ਜਿਹੜਾ ਉਹ ਬਿਲਕੁਲ ਠੀਕ ਹੈਗਾ। ਤਾਂ ਦੁਬਾਰਾ ਤੋਂ ਬਾਪੂ ਨੂੰ ਹਸਪਤਾਲ ਲੈ ਕੇ ਚੱਲੇ ਨੇ। ਤਾਂ ਹਸਪਤਾਲ ਦੇ ਵਿੱਚ ਜ਼ਖਮੀ ਹੋਏ ਪਏ ਨੇ, ਪਰ ਧਿਆਨ ਜਿਹੜਾ ਉਹ ਫਿਰ ਵੀ ਇਸ ਬਾਰਡਰ ਦੇ ਉੱਪਰ ਬਣਿਆ ਹੋਇਆ, ਇਸ ਮੋਰਚੇ ਦੇ ਵਿੱਚ ਲੱਗਾ ਹੋਇਆ ਕਿ ਮੋਰਚਾ ਠੀਕ ਠਾਕ ਹੈਗਾ। ਤਾਂ ਉੱਥੇ ਬੈਠਿਆਂ ਨੂੰ ਵੀ ਜਿਹੜਾ ਕਹਿ ਲਓ ਕਿ ਸਿਦਕ ਨਹੀਂ ਆਉਂਦਾ ਕਿ ਧਿਆਨ ਇਸੇ ਮੋਰਚੇ ਦੇ ਵਿੱਚ ਲੱਗਾ ਹੋਇਆ। ਤਾਂ ਐਂਬੂਲੈਂਸ ਜਿਹੜੀ ਹੈ ਹੁਣ ਬਜ਼ੁਰਗ ਹੋਣਾਂ ਨੂੰ ਲੈ ਕੇ ਜਿਹੜੀ ਹੈ ਦੁਬਾਰਾ ਤੋਂ ਹਸਪਤਾਲ ਲਿਜਾ ਰਹੀ ਹੈ। ਸਿਰਫ ਹਸਪਤਾਲ ਤੋਂ ਕਹਿੰਦੇ ਨੇ ਕਿ ਇਸੇ ਕਰਕੇ ਲੈ ਕੇ ਆਏ ਆ ਕਿ ਬਜ਼ੁਰਗ ਦੇਖਣਾ ਚਾਹੁੰਦੇ ਸੀਗੇ ਕਿ ਇਸੇ ਮਾਹੌਲ ਕੀ ਹੈਗਾ ਸ਼ੰਭੂ ਬਾਰਡਰ ਦੇ ਉੱਪਰ, ਕੀ ਸਾਰਾ ਕੁਝ ਠੀਕ ਹੈਗਾ। ਤਾਂ ਇਹ ਜਜ਼ਬਾ ਹੈ, ਇਹ ਕਿਸਾਨੀ ਦੇ ਲਈ, ਕਿਸਾਨੀ ਦੇ ਲਈ ਪਿਆਰ ਹੈਗਾ। ਤਾਂ ਅੱਸੀ ਅੱਸੀ ਸਾਲ ਦੀਆਂ ਉਮਰਾਂ ਹੋ ਗਈਆਂ ਨੇ, ਪਰ ਫਿਰ ਵੀ ਹੌਸਲੇ ਜਿਹੜੇ ਨੇ ਉਹ ਪੂਰੇ ਬਰਕਰਾਰ ਬਣੇ ਹੋਏ ਨੇ। ਕੈਮਰਾਮੈਨ ਮੋਨੂ ਦੇ ਨਾਲ ਮਨਪ੍ਰੀਤ ਸਿੰਘ ਕਾਲੋਂ, jagbani ਟੀਵੀ, ਸ਼ੰਭੂ।